ਗੁਰੂ ਮਹਾਰਾਜ ਮੈਂ ਆਹਾਰੇ ਕਮਲਕਿਸ਼ਨਪੁਰੀ ਤੁਹਾਨੂੰ ਸ਼੍ਰੀ ਅਚਲੇਸ਼ਵਰ ਧਾਮ ਵੱਲੋਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੁਸੀਂ ਜਿਸ ਪਵਨ ਸਥਾਨ ਤੇ ਖੜੇ ਹੋ ਇਸ ਪਵਨ ਸਥਾਨ ਦਾ ਨਾਸ਼ ਦੇ ਚਲੇਸ਼ਵਰ ਧਾਮ ਹੈ ਭਗਵਾਨ ਪੁលਸ਼ੰਕਰ ਤੇ ਉਹਨਾਂ ਦੇ بیٹے ਕਾਰਤਿਕ ਮਹਾਰਾਜ ਦਾ ਜੇ ਮੁੱਖ ਸਥਾਨ ਹੈ ਸਤਯੁਗ ਦੇ ਵੇਲੇ ਜਦੋਂ ਭਗਵਾਨ ਪੁលਸ਼ੰਕਰ ਜੀ ਨੇ ਆਪਣੇ ਦੋਨੋਂ ਪੁੱਤਰਾਂ ਨੂੰ ਕਿਹਾ ਸੀਗਾ ਕਿ ਜਿਹੜਾ ਪ੍ਰਿਥਵੀ ਦੀ ਪਹਿਲੇ ਪ੍ਰਦਰਸ਼ਨਾ ਕਰਕੇ ਆਏਗਾ ਉਹਨੂੰ ਰਾਜ ਗੱਦੀ ਮਿਲੇਗੀ ਕਾਰਤਿਕ ਮਹਾਰਾਜ ਉਸ ਵੇਲੇ ਇੱਥੇ ਆਏ ਸੀਗੇ ਪਰ ਭਗਵਾਨ ਭੋਲੇ ਸ਼ੰਕਰ ਜੀ ਉਸ ਤੋਂ ਵੀ ਪਹਿਲੇ ਇੱਕ ਵਾਰ ਇੱਥੇ ਆ ਚੁੱਕੇ ਸਨ ਸਤਯੁਗ ਦੇ ਵੇਲੇ ਜਦੋਂ ਤਾਰਕਾਸੁਰ ਨਾਂ ਦਾ ਰਾਖਸ਼ ਹੋਇਆ ਸਤਯੁਗ ਦੇ ਵੇਲੇ ਜਦੋਂ ਤਾਰਕਾਸੁਰ ਨੇ ਭਗਵਾਨ ਭੋਲੇ ਸ਼ੰਕਰ ਦੀ ਤਪੱਸਿਆ ਕਰਕੇ ਕਿਹਾ ਕਿ ਮੈਨੂੰ ਅਮਰ ਹੋਣ ਦਾ ਵਰ ਦਿਓ ਤਾਂ ਭਗਵਾਨ ਭੋਲੇ ਸ਼ੰਕਰ ਨੇ ਕਿਹਾ ਕਿ ਅਮਰ ਹੋਣ ਦਾ ਵਰ ਤਾਂ ਨਹੀਂ ਦਿੱਤਾ ਜਾ ਸਕਦਾ ਪਰ ਮੈਂ ਤੈਨੂੰ ਇਹ ਵਰ ਦਿੰਦਾ ਹਾਂ ਕਿ ਤੈਨੂੰ ਪੰਜ ਮੁਖ ਤਾਂ ਕੋਈ ਨਹੀਂ ਮਾਰ ਸਕੇਗਾ ਤਾਰਕਾਸੁਰ ਇਹ ਵਰਦਾਨ ਪਾ ਕੇ ਬਹੁਤ ਖੁਸ਼ ਹੋਇਆ ਕਿਉਂਕਿ ਉਸ ਵੇਲੇ ਪੰਜ ਮੁਖ ਕੇਵਲ ਪਗਾਨ ਪੁਲੇ ਸ਼ੰਕਰ ਦੀ ਸੀ ਇਸ ਤੋਂ ਜ਼ਿਆਦਾ ਮੁਖ ਕਿਸੇ ਦੇ ਵੀ ਨਹੀਂ ਸਨ ਤਾਰਕਾ ਸੂਰ ਨੇ ਸਾਰੇ ਦੇਵ ਦੇਵਤਿਆਂ ਨੂੰ ਮਾਰਨਾ ਤੰਗ ਤੰਗਬੇੜ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਤਾਰਕਾ ਸੂਰ ਨੇ ਇੰਦਰ ਦੇਵਤਾ ਦਾ ਸਿੰਘਾਸਨ ਲੈ ਲਿਆ ਤਾਂ ਇੰਦਰ ਦੇਵਤਾ ਖੁਸ਼ ਇੰਦਰ ਦੇਵਤਾ ਬ੍ਰਹਮਾ ਜੀ ਕੋਲ ਗਏ ਬ੍ਰਹਮਾ ਜੀ ਜੋ ਕੋਲ ਜਾ ਕੇ ਉਹਨਾਂ ਨੇ ਕਿਹਾ ਕਿ ਤਾਰਕਾ ਸੂਰ ਨੂੰ ਮਾਰਨਾ ਪਏਗਾ ਤਾਂ ਬ੍ਰਹਮਾ ਜੀ ਨੇ ਕਿਹਾ ਕਿ ਤੁਸੀਂ ਵਿਸ਼ਨੂੰ ਜੀ ਕੋਲ ਜਾਓ ਵਿਸ਼ਨੂੰ ਜੀ ਇਹਦੇ ਨਾਲ ਜੁਦਦ ਕਰਨਗੇ ਜਦੋਂ ਵਿਸ਼ਨੂੰ ਜੀ ਨੇ ਬਹੁਤ ਸਾਲਾਂ ਤੱਕ ਜੰਦ ਕੀਤਾ ਤੇ ਉਹਨੂੰ ਹਰਾ ਨਹੀਂ ਪਾਏ ਬ੍ਰਹਮਾ ਵਿਸ਼ਨੂੰ ਜੀ ਨੇ ਕਿਹਾ ਕਿ ਭਗਵਾਨ ਪੁਲੇ ਸ਼ੰਕਰ ਦਾ ਵਿਆਹ ਜੀ ਰਾਜਾ ਹਿਮਾਚਰੀ ਲੜਕੀ ਗੋਰਾ ਨਾਲ ਹੋ ਜਾਏ ਤੇ ਇਹਨਾਂ ਦਾ ਪਹਿਲਾ ਜਿਹੜਾ ਪੁੱਤਰ ਪੈਦਾ ਹੋਏਗਾ ਉਹ ਕਾਰਤਿਕ ਸਵਾਮੀ ਹੋਏਗਾ ਤੇ ਉਹੀ ਤਾਰਕਸੁਰਦਾ ਵੱਧ ਕਰੇਗਾ। ਭਗਵਾਨ ਪੁਲੇਸ਼ੰਕਰ ਜੀ ਕੋਲ ਸਾਰੇ ਦੇਵੀ ਦੇਵਤੇ ਗਏ ਮਨਾਣ ਵਾਸਤੇ ਕਿ ਵਿਆਹ ਲਈ ਮਾਨੇ ਜਾਣ। ਪਰ ਭਗਵਾਨ ਪੁਲੇਸ਼ੰਕਰ ਸੰਿਆਸੀ ਸਨ। ਸਾਰੇ ਡਰਦੇ ਸਨ ਕਿ ਕਿਤੇ ਇਹ ਸਾਨੂੰ ਕਸਮ ਹੀ ਨਾ ਕਰ ਦੇਣ। ਫਿਰ ਸਾਰੇ ਦੇਵ ਦੇਵਤੇ ਇਕੱਠੇ ਹੋ ਕੇ ਉਹਨਾਂ ਦੇ ਕੋਲ ਗਏ ਵਿਆਹ ਲਈ ਕਿਹਾ ਤੇ ਭਗਵਾਨ ਪੁਲੇਸ਼ੰਕਰ ਰਾਜੀ ਹੋ ਗਏ। ਉਹ ਛੋਟੇ ਬੱਚੇ ਦਾ ਰੂਪ ਬਣਾ ਕੇ ਵਿਆਹ ਲਈ ਚੱਲ ਪਏ। ਜਦੋਂ ਵਿਆਹ ਦੇ ਮੌਕੇ ਤੇ ਪਹੁੰਚੇ ਤੇ ਜੈਮ ਵਾਲਾ ਲੈ ਕੇ ਆਪਣੇ ਗੱਲੇ 'ਚ ਪੁਆਈ। ਤਾਂ ਨਚਣ ਲੱਗ ਪਏ ਦੇਵੀ ਦੇਵਤਿਆਂ ਨੂੰ ਸ਼ੱਕ ਹੋ ਗਿਆ ਕਿ ਤੇ ਤਾਰਕਾਸੁਰ ਨਾ ਹੋਏ ਜਿਹੜਾ ਭਗਵਾਨ ਦੇ ਪੇਸ਼ ਵਿੱਚ ਆਇਆ ਹੈ ਉਹ ਸਾਰੇ ਦੇਵੀ ਦੇਵਤੇ ਉਹਨਾਂ ਦੇ ਮਗਰ ਦੌੜ ਪਏ ਉਹਨਾਂ ਨੂੰ ਮਾਰਨ ਵਾਸਤੇ ਉਹ ਦੋਟੇ ਦੋਟੇ ਸੰਧਿਆ ਹੋ ਗਈ ਤੇ ਭਗਵਾਨ ਪੁਲੇ ਸ਼ੰਕਰ ਬੱਚੇ ਦੇ ਰੂਪ ਵਿੱਚ ਹੀ ਉਹਨਾਂ ਨੇ ਆਪਣੀ ਜਿਹੜੀ ਦੇਹ ਸੀਗੀ ਉਹਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਿਤ ਕਰ ਦਿੱਤਾ ਦੇਵੀ ਦੇਵ ਤੇ ਸਮਝ ਗਏ ਕਿ ਸਾਡੇ ਕੋਲ ਗਲਤੀ ਹੋ ਗਈ ਹੈ ਆਪਣੇ ਆਪ ਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰਨ ਦੀ ਜਿਹੜੀ ਕਲਾ ਹੈ ਉਹ ਕੇਵਲ ਭਗਵਾਨ ਪੁਲੇ ਸ਼ੰਕਰ ਕੋ ਹੈ ਉਹਨਾਂ ਨੇ ਸਰੋਵਰ ਖੋਦਿਆ ਜਿਹੜਾ ਸਾਡੇ ਤੁਸੀਂ ਮੰਦਿਰ ਦੇ ਬੈਕ ਸਾਈਡ ਸਰੋਵਰ ਦੇਖ ਰਹੇ ਹੋ ਇਹ ਸਰੋਵਰ ਦੇਵੀ ਦੇਵਤਿਆਂ ਦੁਆਰਾ ਉਦੋਂ ਖੋਦਿਆ ਗਿਆ ਸੀਗਾ ਭਗਵਾਨ ਪੁਲੇ ਸ਼ੰਕਰ ਨੂੰ ਯਾਦ ਕੀਤਾ ਭਗਵਾਨ ਪੁਲੇ ਸ਼ੰਕਰ ਪ੍ਰਸੰਨ ਹੋਏ ਖੁਸ਼ ਹੋਏ ਤੇ ਦੁਬਾਰਾ ਇਸ ਜਗ੍ਹਾ ਤੋਂ ਸ਼ਿਵ ਜੀ ਮਹਾਰਾਜ ਦੀ ਜਿਹੜੀ ਬਰਾਤ ਸੀਗੀ ਉਹ ਚੱਲੀ ਸੀਗੀ ਮਹਾਰਾਜ ਦਾ ਵਿਆਹ ਹੋਇਆ ਤਾਰਕੀ ਕਾਰਤਿਕ ਮਹਾਰਾਜ ਪੈਦਾ ਹੋਏ ਤੇ ਤਾਰਕ ਅਸਰਦਾਵਾਦ ਕੀਤਾ ਇਹੀ ਮੇਲਾ ਦੇਖਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀਗੇ ਮੇਲਾ ਸ਼ੁਨਸ਼ ਵਿਰਾਸਤ ਦਾ ਬਾਬਾ ਚਲਵਟਾ ਲੈ ਆਈ ਇਸੇ ਕਰਕੇ ਸਾਹਮਣੇ ਗੁਰਦੁਆਰਾ ਸਾਹਿਬ ਹੀ ਹੈ ਪੂਰੇ ਪੰਜਾਬ ਦੇ ਵਿੱਚ ਇਕਲੌਤਾ ਐਸਾ ਸਥਾਨ ਹੈ ਜਿੱਥੇ ਮੰਦਿਰ ਤੇ ਗੁਰਦੁਆਰਾ ਦੋਨੋਂ ਬਿਲਕੁਲ ਨੇੜੇ ਨੇ ਤੇ ਦੋਨੋਂ ਇਤਿਹਾਸਿਕ ਨੇ ਤੁਸੀਂ ਐਸਾ ਸਥਾਨ ਕਿਤੇ ਵੀ ਹੋਰ ਨਹੀਂ ਦੇਖੋਗੇ ਜੀ ਬਿਲਕੁਲ ਜੀ ਇਹ ਸਰੋਵਰ ਸੰਝਾਇਆ ਅੱਜ ਕੱਲ ਸਰੋਵਰ ਦੀ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਵੀ ਹੈ ਕਿ ਸਾਰੀ ਸੰਗਤ ਇਕੱਠੀ ਹੋ ਕੇ ਇੱਥੇ ਆਏ ਤੇ ਕਾਰ ਸੇਵਾ ਦੇ ਵਿੱਚ ਹਿੱਸਾ ਲੇ जय शंकर जय महाराज ਯਾਰੇ ਜੀ ਬੋਲੋ ਜੀ ਬੋਲੋ ਕਰਦੇ ਨੇ ਨੀ ਸੇਵਾ ਕਰਦੇ ਗੱਲ ਚਿੱਤ ਆਉਂਦੇ ਨੇ ਅੱਜ ਕੱਲ੍ਹ ਬੋਲਦਾ ਰਹਿਦੇ ਨੇ ਆਹ ਗਾਉਂਦਾ ਰਹਾਂਗੇ ਨਵੇਂ ਨਾਮੇ ਗਾਉਂਦਾ ਨੀ ਵੀਰੇ ਕਾਤਨਾਵ ਜਉ ਮਾਉ ਵੀਰੇ ਬਹੁਤਾਂ ਮਤਕ ਮੇਰਾ ਜੈ ਜਨਾਏ ਗੰਬੇ ਅਜਿਹਾ ਨਾਮ ਜੀ ਜਦੋਂ ਮੁੰਨ ਜੀ ਸੋਚਦਾ ਸਭਾਂ ਦੀ ਹੁਣੇ ਕਾਲ ਨੂੰ ਆਉਂਦੇ ਨੇ ਜੀ ਜੀ ਚਰੇ ਨਾਲੋਂਛੇ ਦਈਆ ਬੋਲੇ ਬੰਗਲ ਉਧਰੇ ਕਿ ਬਿਸਮਿਲ ਲੈ ਕੇ ਨਹੀਂ ਨੇ ਉੱਥੋਂ ਲਈ ਬਹੁਤ ਸਾਰੇ ਜਿਹੜੇ ਇਹਨਾਂ ਚ ਪਈਏ ਸਭੇ ਉੱਥੇ ਦੀ ਜਬ ਤੋਂ ਪਹਿਲਾਂ ਤੇ ਮੈਂ ਜਿਨੇ ਵੀ ਤੁਹਾਡੇ ਮੀਡੀਆ ਰਾਈ ਇਹ ਸੁਣ 파 ਰਹੇ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭਰਾਤਰੀ ਦੀਆਂ ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮਐਲਏ ਅਮਨ ਸ਼ੇਰ ਸਿੰਘ ਸ਼ਹਿਰੀ ਐਲਸੀਜੀ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਚਲੇਸ਼ਵਰ धाम ਇੱਥੇ ਬੋਲੇनाथ ਜੀ ਆ ਪਹੁੰਚੇ ਸੀ ਜਦੋਂ ਕਾਰਤੀ ਪ੍ਰਕਾਣ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ 33 ਰੋੜ ਦੇਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਾਰਾਦਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀਨਗੁਰ ਨਾਨਕ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਸਾਡੀ ਬੈਕ ਸਾਈਡ ਤੇ ਸ਼੍ਰੀਨਗੁਰ ਨਾਨਕ ਦੇਵ ਜੀ ਦਾ ਉਹਨ ਘਰਤ ਵਾਲਾ ਸਾਈਬ ਹੈ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਇਹ ਇਤਿਹਾਸ ਪੁੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਇੱਕੋ ਇੱਕੋ ਸਰੋਵਰ ਹੈ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਠੀਕ ਹੈ ਨਾ ਚਾਹੁੰਦੇ ਅਗਰ ਅੱਜ ਕਿਸ ਤਰੀਕੇ ਦਾ ਰਵੇਗਾ ਤੁਹਾਡੇ ਵੱਲੋਂ ਇਸ ਸ਼ਵੈਤਰ ਤਿਹਾਣ ਨੂੰ ਕਿਵੇਂ ਬਣਾਇਆ ਜਾਏਗਾ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ 'ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਂ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਆਂ ਵੀ ਅੱਜ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਕਹਿਣਾ ਚਾਹੁੰਦੇ ਇਸ ਤੇ ਹੱਥ ਨਹੀਂ ਇਹਣਾ ਚੋਨਾ ਜੀ ਇਹ ਬਹੁਤ ਅੱਛਾ ਦਿੰਨੇ ਆ ਪਰਮਾਤਮਾ ਦਾ ਦਿੰਨੇ ਆਏ ਹਰ ਇਨਸਾਨ ਜਿਹੜਾ ਵਾ ਚੰਗੇ ਕੰਮ ਕਰਨ ਔਰ ਜਿਹੜਾ ਪਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਤੋ ਵੱਤ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਨ ਗੁਰਦੁਆਰਾ ਸਾਹਿਬ ਵੰਦ ਮੰਦਿਰ ਦੇ ਵਿੱਚ ਔਰ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ। ਨਾ ਬਹੁ? ਜਿਹੜੇ ਪੜਕਿਓ ਮੁੰਲੇਂਦੇ ਇਹੋ ਬਾਹਰ। ਜਿਹੜੇ ਫੜੋ। ਹੋ। ਜਿਹੜੇ ਪੜਕਿਓ ਕੋਈ ਬਾਸੀ ਨਾ ਕੱਢ ਬਾਹਰ ਨੂੰ। जोगरा बाहर اوه ڏينهن جو ڪم آهي ساڻ ۽ ڪيئن ٿو ڏيکاري ٿو

ਅੱਜ ਦੀ ਸ਼ਿਵਰਾਤਰੀ ਦੇ ਸਾਰੇ ਤੇ ਦੇਸ਼ਵਸੀ ਅਨੁਭੂਤ ਬੋਧ ਸੁਭ ਕਾਮਨਾئیں ਸ਼ਿਵਰਾਤਰੀ ਦਾ ਪਾਵਨ ਦਿਹਾੜਾ ਹੈ ਸ਼ੰਗਰ ਭਗਵਾਨ ਦੀ ਕਿਰਪਾ ਸਭ ਤੇ ਬਣੀ ਰਹੇ ਸਾਰੇ ਪਰਿਵਾਰ ਤੇ ਬਣੀ ਰਵੇ ਹੋਰ ਆਪਣਾ ਆਸ਼ੀਰਵਾਦ ਖੋਲ ਕੇ ਵਰਸਾਣ ਅੱਜ ਦੇ ਦਿਨ ਭਗਤ ਸਾਰੇ ਬੜੇ ਦੂਦ੍ਹ ਧਾਮ ਦੇ ਨਾਲ ਮੰਦਰਾਚਾਰ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਭੋਲੇ ਸ਼ੰਗਰ ਦਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਬਣਿਆ ਰਹੇ ਹੋਰ ਮੇਰ ਭਰਿਆ ਹੱਥ ਭਰਿਆ ਰਹੇ ਆਜ ਦਾ ਦਿਨ ਬਸ ਬੋਲੇ ਸ਼ੰਕਰਦੇ ਚਰਨਾ ਚ ਉਹਨਾਂ ਦਾ ਆਸ਼ੀਰਵਾਦ ਜਿਨ੍ਹਾਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ ਭੱਤੀ ਦੇ ਨਾਲ ਉਹਨਾਂ ਦੀ ਸ਼ਰਦਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਾ ਜਗਾ ਤੇ ਲੰਗਰ ਕਾਫੀ ਲੰਗਰ ਲੱਗੇ ਹੋਏ ਹੈ ਸ਼ਰਾਤਵੇ ਕੇ ਸਮੇਤ ਬਹੁਤ ਸ਼ੁਕਰੀਆ ਹੈ ਔਰ ਜੋ ਵੀ ਆਪੇ ਭਗਤ ਆਏ ਉਹਨਾਂ ਦੀ ਮਨੋ ਕਾਮਨਾ ਪਹਿਲੇ ਵੀ ਪੂਰੀ ਹੋਈ ਔਰ ਅੱਜ ਵੀ ਹੋ ਰਹੀ ਹੈ ਔਰ ਸਭੀ ਕਾ ਆਸ਼ੀਰਵਾਦ ਬਹੁਤ ਬਹੁਤ ਬਨਾਇਆ ਰਿਹਾ ਹੈ ਉਹ ਨਾਦਾ ਵਿਆਹ ਤੁਹਾਡਾ ਵਿਆਹ ਨਵਾਂ ਹੋਇਆ ਜੀ ਨਾਲ ਜੁੜ ਜਾਓ ਮੈਂ ਕਹਿੰਦੀ ਹਾਂ ਕਿ ਭਗਵਾਨ ਜੈਸੇ ਪਾਰਵਤੀ ਔਰ ਸ਼ਿਵ ਜੀ ਕੀ ਜੋੜੀ ਹੈ ਵੈਸੇ ਹੀ ਮੇਰੀ ਔਰ ਭਗਵਾਨ ਦੀ ਹਮ ਦੋਨੋਂ ਦੀ ਬਣਾਈ ਹੈ ਹਮਾਰੀ ਜੋੜੀ ਬਹੁਤ ਅੱਛੀ ਬਣਾਈ ਹੈ ਔਰ ਐਸੇ ਹੀ ਅੱਛੀ ਅੱਛੀ ਜੋੜੀਆਂ ਬਣਦੀ ਰਹੇ ਔਰ ਆਪਣਾ ਆਸ਼ੀਰਵਾਦ ਬਣਾਈ ਰੱਖੇ

ਤਾਰੀ ਜੋ ਮਾਰੇ ਮਾਰਿਆ ਮਨੁ ਵਿਗਨਾਸੂ ਵਿਜਾਇਕਾ ਹੈ ਉਹ ਹੈ ਜਦ ਮੈਂ ਜਗ ਜੀਵਨ ਦਾ ਸੰਗਰਾਮੇ ਸਗਣਾ ਸੇ ਵਿਕ੍ਰਮ ਅਸੇ ਨਾ ਜਾਵੇ ਜੁਗਰਾਮ ਪਰਮ ਦੇਵਾਂ ਸੇ ਸਗਣੇ ਤੁਮ ਹਯਮ ਪ੍ਰਸਾਦ ਨਭ ਲੋਕ ਜਾਇਤ ਜਗ ਜੀਵਨ ਬਿਸ਼ਵਾਤ ਤਾਰੀ ਜੇ ਸਰਾਣੇ ਦ੍ਰੇਪਿਕੀ ਗੋਰੀ ਨਾਰਾਇਣੀ ਨਵਾ ਸੁਦੀਏ ਸਰਬਜਨ ਸ਼ਰੀਕਾਰੀ ਸੁਨਾਤੀ ਸਭ ਮਗਲਾ ਇਹ ਸ਼ਾਮ ਜੀ ਉਸ ਤੋਂ ਭਗਵਾਨ ਮੰਗਲਾਇ ਤਨ ਹਰੀ ਹੀ ਤਦਾਈ ਬਲਗਨ ਆਪ ਜੀ ਅੰਤਿ ਸਾਹ ਕੁ ਦਸਤੀ ਸਾਹ ਹੋ ਰਾਜਾ ਜੀ ਸ਼ਾਮ ਜੀ ਵਸਿਆ ਮੋਜ ਸੋ ਜਨਾ ਜਨਾ ਹੈ ਇਹ ਤੁਸ ਜੀ ਸਾਹ ਕੀ ਜੋਈ ਤਰਫਾ ਸੋ ਜਨ ਹੋ ਜਨਾ ਹੈ ਕਤ ਸੁ ਜੀ ਉਹ ਜੋ ਮਾਤਰ ਪ੍ਰਮਾਨ ਆਪ ਕੇ ਤੁਨ ਮੰਦਿਰ ਵੀ ਗਣ ਪ੍ਰਭੇ ਦੀਵਾ ਸਰਵਕਾਰੀ ਸੋ ਸਰਵਦਾ ਹੈ ਗਿਆਨ ਰਖੋ ਜੀ ਨਾਲ ਜੀ ਵਿਦਾ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਸ਼ਿਵ ਭੋਲੇ ਦੇ ਵਿਆਦ ਇਹ ਸ਼ਿਵਰਾਤਰੀ ਦੀ ਹੈ ਜੀ ਸਭ ਸਗ ਮਨਾ ਰਹੇ ਹੋ ਤੁਸੀਂ ਇਹ ਪਰ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਣ ਕੇ ਜੀ ਬਹੁਤ ਸਰਦਾਂ ਨਾਲ ਆਪਾਂ ਅੱਗੇ ਵੀ ਇਸ ਸਾਲ ਵੀ ਆ ਰਹੇ ਹਾਂ ਇੱਥੇ ਬਾਜੀ ਬਹੁਤ ਕਰਮਾ ਵਾਲਾ ਦਿਨ ਆ ਕਿ ਅੱਜ ਸ਼ਿਵਰਾਤਰੀ ਦਾ ਹਨੇਰਾ ਅੱਜ ਭੋਲੇ ਨਾਥ ਦਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾਂ ਕਿ ਅੱਜ ਦਿਨ ਆਏ ਭੋਲੇ ਨਾਥ ਦਾ ਇਹ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਦੀ ਲੱਗੀ ਹੋਈ ਹੈ ਕਿ ਸੰਗਤਾਂ ਇਹ ਚੀਜ਼ ਨੂੰ ਬੜਾ ਬਤਲਕ ਸੋਚਦੇ ਵੀ ਆ ਕਿ ਅੱਜ ਮਲਾਉਣ ਦਾ ਯਾਰ ਲੱਗੇ ਕਿਸ ਤੇ ਕਿਹਦੇ ਚਾਰ ਸਾਲ ਹੁੰਦੀ ਹੈ ਬਜ਼ਾਰਾਂ ਦੇ ਵਿੱਚ ਬਜ਼ਾਰਾਂ ਵਿੱਚ ਭਾਈ ਪੋਤਾ ਰੌਣਕ ਹੈ ਇਸ ਟਾਈਮ ਤੱਕ ਭਾਈ ਰਾਜ ਚ ਲੰਗਰ ਲੱਗ ਹੋਇਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਨਾ ਕਿ ਬਹੁਤ ਹੀ ਬੰਤਾ ਅੱਜ ਕਰਦੇ ਗਏ ਅਸੀਂ ਆਪ ਹੁੰਦਾ ਅੱਜ ਸਵੇਰ ਦੇ 2 ਵਜੇ ਦੇ ਉੱਠੇ ਦੇ ਆ ਅੱਜ ਸਵੇਢੀ ਤਿਆਰੀ ਕਰਦੇ ਪਹਿਲਾਂ ਲੱਗੜਦੀ ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਬੁਰੜਾ ਬਨਾਇ ਬੋਵਾ ਜੀ ਗਾਏ ਚਾਰੋ ਜਿਤਰੇ ਸਲਾ ਗਰੇ ਗਰੇ ਬਦ ਲਿਖੇ ਬਨਾਇ RAM JAI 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 ਨਾਮ ਮੇਰਾ ਨਾਮ ਸੁਸ਼ਾਨਤ ਭਾਟਿਆ ਮੈਂ ਸੱਚੇਵਾਦੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਛਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਨਤਮਸਤਕ ਹੋਣਾ ਆਂਦਾ ਹਾਂ ਬਾਕੀ ਬੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਬੋਲੇ ਸ਼ੰਕਰ ਦੀ ਅਪਾਰ ਕਿਰਪਾ ਬਣੀ ਰਹੇ